ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰੇ ਫੇਸਬੁੱਕ ਵਾਲੇ ਵੀਰਾਂ ਨੂੰ ਤੇ YouTube ਵਾਲੇ ਆਪਣੇ ਦੋਸਤਾਂ ਨੂੰ। ਤੁਹਾਨੂੰ ਪਤਾ ਹੀ ਹੈ, ਆਪਣਾ YouTube ਤੇ ਚੈਨਲ ਆ ਜੀ Harjot vloge ਸੇਖੋਂ ਸੁਲਹਾਣੀ ਵਾਲੇ। ਅੱਜ ਅਸੀਂ ਕੰਬਾਈਨ ਦੀ ਰਿਪੇਅਰ ਚਾਲੂ ਕਰਤੀ ਹੈ ਜੀ। ਅੱਜ ਪਹਿਲਾ ਦਿਨ ਆ। ਅੱਜ ਇੱਕ ਬੰਦਾ ਥੋੜਾ ਮਿਸ ਮਾਰ ਗਿਆ ਸਾਡਾ, ਬਾਕੀ ਬੰਦੇ ਸਾਰੇ ਹਾਜ਼ਰ ਆ।
ਸਤਿ ਸ਼੍ਰੀ ਅਕਾਲ ਜੀ।
ਇਹ ਬੰਦਾ ਰੂਪ ਆ ਜੀ ਆਪਣੇ ਪਿੰਡ ਸੁਲਹਾਣੀ ਤੋਂ ਹੀ।
ਤੇ
ਸਤਿ ਸ਼੍ਰੀ ਅਕਾਲ ਜੀ।
ਇਹ ਗੁਰਪ੍ਰੀਤ ਦਾ ਮੁੰਡਾ ਫੋਰਮੈਨ ਬਘੇਲੇ ਤੋਂ। ਸਤਿ ਸ਼੍ਰੀ ਅਕਾਲ ਬੁਲਾ ਉੱਚੀ।
ਸਤਿ ਸ਼੍ਰੀ ਅਕਾਲ। ਸਤਿ ਸ੍ਰੀ ਅਕਾਲ ਬੁਲਾਈ ਹੈ।
ਹਾਂ, ਇਹ ਬਾਈ ਹੈਗਾ ਜੀ ਸੋਸਣ ਤੋਂ, ਇਹ ਵੀ ਡਰਾਈਵਰ ਆਪਣੇ ਨਾਲ। ਕਰਕੇ ਸਾਡੀ ਚਾਰਾਂ ਜਣਿਆਂ ਦੀ ਟੀਮ ਆ ਡਰਾਈਵਰਾਂ ਦੀ, ਮੇਰੇ ਸਣੇ ਪੰਜ ਜਣੇ ਆ, ਰੋਟੀਆਂ ਵਾਲਾ ਪਾ ਕੇ ਅਸੀਂ ਹੋ ਜਾਂਗੇ ਜੀ ਪੂਰੇ ਛੇ ਜਣੇ। ਛੇ ਜਣਿਆਂ ਦੀ ਰੱਬ ਕਿਰਪਾ ਕਰੇ ਵੀ ਵਧੀਆ ਵਧੀਆ ਸਾਡਾ ਸੀਜ਼ਨ ਲੱਗੇ ਤੇ ਹੱਸਦੇ ਖੇਡਦੇ ਰਹਿਣ, ਭਰਾਵਾਂ ਵਾਂਗੂ ਰਹਿਣ ਸਾਰੇ। ਤੇ ਅੱਜ ਤੋਂ ਬਾਅਦ ਅਸੀਂ ਜੋ ਵੀ ਖੋਲ ਖਲਈਆ ਕਰਾਂਗੇ, ਜਿੰਨੀ ਕੁ ਜੋਗੇ ਅਸੀਂ ਜਾਣਕਾਰੀ ਦੇਣ ਜੋਗੇ ਹੋਏ, ਤੁਹਾਡੇ ਨਾਲ ਜਾਣਕਾਰੀ ਸਾਂਝੀ ਕਰਾਂਗੇ। ਅੱਜ ਦਿਨ ਬੁੱਧਵਾਰ ਇੱਕੀ ਤਰੀਕ ਨੂੰ ਅਸੀਂ ਮਸ਼ੀਨ ਦੀ ਰਿਪੇਅਰ ਚਾਲੂ ਕਰਤੀ ਆ। ਇਹਦੀ ਰਿਪੇਅਰ ਕਰਕੇ ਐਮਪੀ ਲੈ ਕੇ ਜਾਵਾਂਗੇ ਤੇ ਉਹਦੀ ਰਿਪੇਅਰ ਉੱਥੇ ਜਾ ਕੇ ਕਰਾਂਗੇ ਜੀ। ਬੰਦੇ ਬਹੁਤ ਆ, ਐਵੇਂ ਇੱਥੋਂ ਭੱਜਾ ਨੱਠੀ ਨਾਲੋਂ ਤਾਂ ਇਹਨੂੰ ਲਈ ਜਾਵਾਂਗੇ, ਚਾਰਾਂ ਦਿਨਾਂ 'ਚ ਕਰਕੇ ਕੰਮ ਕਾਰਜ ਕਰਾਂਗੇ, ਨਾਲੇ ਇਹਨਾਂ ਦੇ ਦਿਨ ਨਾ ਖਰਾਬ ਹੋਣਗੇ।
ਹਾਂ।
ਸਾਰੇ ਕੰਮ ਧੰਦੇ ਵਾਲੇ ਬੰਦੇ ਆ। ਅਸੀਂ ਅੱਜ ਫੀਡਰ ਫੂਡਰ ਲਾ ਕੇ ਤੇ ਰਿਪੇਅਰ ਚਾਲੂ ਕਰਾਂਗੇ। ਹੁਣ ਚਾਹ ਪੀਣ ਬੈਠੇ ਸੀਗੇ। ਹੋਰ ਸੁਣਾਓ? ਅਸੀਂ ਰਾਤ ਤੁਹਾਨੂੰ ਇੱਕ ਵੀਡੀਓ ਦੇ ਵਿੱਚ ਪੁੱਛਿਆ ਪੁੱਛਿਆ ਸੀਗਾ ਜਲ ਤੋਰੀ ਬਾਰੇ। ਹਜੇ ਤੱਕ ਕਿਸੇ ਵੀਰ ਨੇ ਕਮੈਂਟ ਕਰਕੇ ਨਹੀਂ ਦੱਸਿਆ ਵੀ ਜਲ ਤੋਰੀ ਕਿਸ ਨੂੰ ਕਹਿੰਦੇ ਆ, ਕਿੰਨੇ ਕਿੰਨੇ ਜਲ ਤੋਰੀ ਖਾਧੀ ਆ। ਤੇ ਮੇਰੇ ਵੀਰ ਕਮੈਂਟ ਕਰਕੇ ਆਪਣੇ ਚੈਨਲ ਤੇ ਪੇਜ ਆਪਣਾ ਕੰਬਾਈਨ ਲਵਰ, ਉਹਨੂੰ ਵੀ ਸ਼ੇਅਰ, ਫੋਲੋ, ਲਾਈਕ, ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ। ਬਾਕੀ ਅਗਲੀ ਅਪਡੇਟ ਜਿਵੇਂ ਜਿਵੇਂ ਅਸੀਂ ਖੋਲਾਂਗੇ, ਜਿਹੜੀ ਜਿਹੜੀ ਚੀਜ਼ ਜਾਣਕਾਰੀ ਦਿੰਦੇ ਰਵਾਂਗੇ। ਧੰਨਵਾਦ ਜੀ।